ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾ ਤੁਹਾਨੂੰ ਬਣਾਉਣਾ ਸਿਖਾਵਾਂਗੇ ਮਿਲਕ ਬਦਾਮ ਘਰੇ ਕਿਵੇਂ ਬਣਦਾ ਆ। ਗਰਮੀਆਂ ਬਹੁਤ ਆ ਗਈਆਂ ਨੇ, ਚਲੋ ਆਓ ਤੁਹਾਨੂੰ ਮਿਲਕ ਬਦਾਮ ਬਣਾਉਣਾ ਸਿਖਾਉਂਦੇ ਹਾਂ ਅਤੇ ਨਾਲੇ ਤੁਸੀਂ ਵੀ ਪੀਓ, ਆਪਣੇ ਜਵਾਕਾਂ ਨੂੰ ਵੀ ਪਿਲਾਇਓ। ਪਹਿਲਾਂ ਤਾਂ ਆਪਾਂ ਲੈ ਲੈਣਾ ਦੁੱਧ, ਠੀਕ ਆ। ਫਿਰ ਲੈਣੀ ਆ ਕੜਾਹੀ, ਕੜਾਹੀ ਦੇ ਵਿੱਚ ਪਾ ਲੈਣਾ ਪਾਣੀ, ਇੱਕ ਕੱਪ, ਇੱਕ ਕੱਪ ਪਾਣੀ, ਦੋ ਕੱਪ, ਇੱਕ ਕੱਪ, ਦੋ ਕੱਪ ਪਾ ਕੇ ਉਹਦੇ ਵਿੱਚ ਉੱਤੋਂ ਦੀ ਪਾ ਦੇਣਾ ਦੁੱਧ, ਕਾ ਕਿਉਂਕਿ ਜਦੋਂ ਆਪਾਂ ਦੁੱਧ ਗਰਮ ਕਰਨ ਲੱਗਾਂਗੇ, ਦੁੱਧ ਆਪਣਾ ਥੱਲੇ ਨਹੀਂ ਲੱਗੂਗਾ, ਠੀਕ ਆ। ਫਿਰ ਇਹਨੂੰ ਹਿਲਾਉਣਾ, ਪਿਆਰ ਨਾਲ ਹਿਲਾਉਣਾ, ਪਿਆਰ ਨਾਲ, ਆਰਾਮ ਨਾਲ, ਆਰਾਮ ਨਾਲ ਇਹਨੂੰ ਹਿਲਾਈ ਜਾਣਾ, ਹਿਲਾਈ ਜਾਣਾ, ਇਹਨੂੰ ਉਬਾਲੀ ਨਹੀਂ ਆਉਣ ਦੇਣੀ ਬਸ। ਜਦੋਂ ਉਬਾਲੀ ਆਉਣ ਲੱਗੇ, ਇਹਦੇ ਵਿੱਚ ਇੱਕ ਕੱਪ ਠੰਡਾ ਪਾਣੀ ਪਾ ਦੇਣਾ, ਇਹਦੀ ਉਬਾਲੀ ਥੱਲੇ ਬਹਿ ਜਾਣੀ ਆ। ਪੰਦਰਾਂ ਕੁ ਮਿੰਟ ਇਹਨੂੰ ਐਂ ਕਰਨਾ, ਦੁੱਧ ਥੋੜ੍ਹਾ ਜਿਹਾ ਗਾੜ੍ਹਾ ਹੋ ਜੂ। ਇੱਧਰ ਆਪਣੇ ਬਦਾਮ ਪੀਸ ਕੇ ਰੱਖੇ ਹੋਏ ਨੇ, ਬਦਾਮ ਛਿੱਲ ਕੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਇਹਨੂੰ ਪੀਸਣਾ ਬਦਾਮ ਨੂੰ। ਬਦਾਮਾਂ ਨੂੰ ਥੋੜ੍ਹੇ ਜਿਹੇ ਬਦਾਮ ਲੈ ਕੇ ਇਹਨੂੰ ਪੀਸ ਪੀਸ ਕੇ ਗ੍ਰੈਂਡ ਕਰ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਜਦ ਗ੍ਰੈਂਡ ਹੋ ਗਏ, ਦੇਖੋ ਹੋ ਗਏ ਗ੍ਰੈਂਡ। ਹੁਣ ਇਹਦੇ ਵਿੱਚ ਆਪਾਂ ਇੱਕ ਕੱਪ ਦੁੱਧ ਦੇ ਵਿੱਚ ਪਾਵਾਂਗੇ custard powder. Custard custard powder ਪਾ ਕੇ ਇਹਨੂੰ ਘੁਮਾਵਾਂਗੇ ਚੰਗੀ ਤਰ੍ਹਾਂ ਕਿ ਗੱਠਾਂ ਨਾ ਬਣ ਜਾਣ। ਉਦੋਂ ਬਾਅਦ ਆਪਾਂ ਇੱਧਰ ਆਪਣਾ ਦੁੱਧ ਉਬਲ ਰਿਹਾ, ਦੁੱਧ ਹੌਲੀ ਹੌਲੀ ਉਬਲੀ ਜਾਂਦਾ, ਉਹਦੇ ਵਿੱਚ ਕੜਛਾ ਫੇਰੀ ਜਾਣਾ ਕਿ ਹਾਂ ਵੀ ਲੱਗੇ ਨਾ, ਥੱਲੇ ਨਾ ਲੱਗੇ ਦੁੱਧ ਆਪਣਾ। ਚੰਗੀ ਤਰ੍ਹਾਂ ਕੜਛੀ ਫੇਰਨੀ ਆ। ਇਹਦੇ ਵਿੱਚ ਆਪਣੇ ਬਦਾਮ ਜਿਹੜੇ ਕੁੱਟੇ ਸੀ ਉਹ ਪਾਤੇ ਆਪਾਂ ਨੇ, ਜਿਹੜੇ ਪੀਸੇ ਸੀ। ਫਿਰ ਇਹਨੂੰ ਹਿਲਾਉਣਾ, ਰਗੜਾ ਦੇਣਾ ਦੁੱਧ ਨੂੰ, ਉਬਾਲੀ ਆਉਣ ਨਹੀਂ ਦੇਣੀ ਹੈਗੀ, ਇਹਨੂੰ ਰਗੜਾ ਦੇਈ ਜਾਣਾ, ਘੋਟੀ ਜਾਣਾ ਬਸ। ਇਹਦੇ ਵਿੱਚ ਜਿਹੜਾ ਆਪਣਾ ਕਸਟਰਡ ਪਾਊਡਰ ਘੋਲਿਆ ਸੀਗਾ ਉਹ ਆਪਣਾ ਇਹਦੇ ਵਿੱਚ ਪਾ ਦੇਣਾ। ਹੌਲੀ ਹੌਲੀ ਪਾਉਣਾ ਕਿ ਇਹਦੇ ਵਿੱਚ ਗੱਠਾਂ ਨਾ ਬਣਨ। ਨਾਲ ਦੀ ਨਾਲ ਘੁਮਾਈ ਜਾਣਾ, ਘੁਮਾਈ ਜਾਣਾ, ਘੁਮਾਈ ਜਾਣਾ, ਨਾਲ ਇਹਦੇ ਗੱਠਾਂ ਨਹੀਂ ਬਣਨ ਦੇਣੀਆਂ ਬਸ ਆਪਾਂ ਨੇ। ਹੌਲੀ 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 ਆਪਾਂ ਇਹਨੂੰ ਘੁਮਾਈ ਜਾਵਾਂਗੇ, ਘੁਮਾਈ ਜਾਵਾਂਗੇ। ਜਦੋਂ ਇਹ ਉਹ ਹੋ ਗਿਆ, ਆਪਾਂ ਨੂੰ ਲੱਗੂਗਾ ਜੇ ਕਿ ਹਾਂ ਬਈ ਇਹ ਪਤਲਾ ਆ, ਪਤਲਾ ਤਾਂ ਇਹਦੇ ਵਿੱਚ ਆਪਣਾ ਕਹਿੰਦੇ ਨੇ ਥੋੜ੍ਹਾ ਜਿਹਾ ਹੋਰ ਪਾ ਲਾਂਗੇ ਪਾਊਡਰ, ਨਾਲ ਪਾ ਲਾਂਗੇ ਦੋ ਕੱਪ ਚੀਨੀ ਦੇ। ਦੋ ਕੱਪ ਚੀਨੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਗੱਠਾਂ ਨਾ ਬਣਨ ਬਸ, ਹਿਲਾਈ ਜਾਣਾ ਨਾਲ ਦੀ ਨਾਲ। ਇਹਦੇ ਵਿੱਚ ਥੋੜ੍ਹਾ ਜਿਹਾ ਕੇਸਰ ਪਾ ਲਿਆ, ਠੀਕ ਆ। ਇਹਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਇਲਾਇਚੀ ਪਾਊਡਰ ਵੀ ਪਾਵਾਂਗੇ ਆਪਾਂ, ਦੇਖਿਓ। ਇਹ ਹੁਣ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਇਲਾਇਚੀ ਪਾਊਡਰ। ਆਹ ਇਲਾਇਚੀ ਪਾਊਡਰ ਪੈ ਗਿਆ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਣਾ ਪੀਸਿਆ ਹੋਇਆ ਸਮਾਨ ਪਾ ਦੇਣਾ, ਆਲਮੰਡ ਹੋ ਗਿਆ, ਆਪਣੇ ਪਿਸਤਾ ਵਗੈਰਾ ਹੋ ਗਿਆ। ਉਹਨੂੰ ਪਾ ਕੇ ਕਿ ਹਾਂ ਵੀ ਟੇਸਟ ਵਧੀਆ ਆ ਜਾਵੇ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਘੋਲ ਦੇਣਾ। ਘੋਲ ਘੋਲ ਕੇ, ਘੋਲ ਘੋਲ ਕੇ ਇਹ ਗਾੜ੍ਹਾ ਹੋ ਜਾਊਗਾ। ਗਾੜ੍ਹਾ ਹੋ ਜੂ, ਉਹਨੂੰ ਹਲਕੀ ਜਿਹੀ ਉਬਾਲੀ ਦੇਈ ਜਾਣੀ ਹੈ, ਦੇਈ ਜਾਣੀ ਹੈ। ਜਦੋਂ ਤੁਹਾਡਾ ਗਾੜ੍ਹਾ ਹੋ ਗਿਆ, ਇਹਨੂੰ ਠੰਡਾ ਹੋਣ 'ਤੇ ਰੱਖ ਦਿਓ। ਦੇਖੋ ਇਹ ਉਹਦੀ ਸ਼ੇਪ 'ਤੇ ਆ ਗਿਆ, ਮਿਲਕ ਬਦਾਮ ਬਣ ਗਿਆ ਬਿਲਕੁਲ ਗਾੜ੍ਹਾ ਗਾੜ੍ਹਾ। ਇਹ ਜਦੋਂ ਤੁਸੀਂ ਪੀਓਗੇ, ਤੁਹਾਡੀ ਗਰਮੀ ਸਾਰੀ ਦੂਰ ਕਰ ਦੂਗਾ, ਨਾਲੇ ਤੁਸੀਂ ਵੀ ਖੁਸ਼, ਨਾਲੇ ਤੁਹਾਡੇ ਬੱਚੇ ਵੀ ਖੁਸ਼।
ਘੈਂਟ ਬਣਿਆ ਮਿਲਕ ਬਦਾਮ ਪੂਰਾ। ਪੀਓ ਤੇ ਇੰਜੋਏ ਕਰੋ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ।